ਅਮਰਿੰਦਰ ਸਿੰਘ Raja warring ਜਿਹੜੇ ਨੇ ਜਿੱਤ ਚੁੱਕੇ ਹੈਗੇ ਨੇ, ਉਹ ਸਾਰੇ ਵਰਕਰਾਂ 'ਚ ਬਹੁਤ ਜ਼ਿਆਦਾ ਖੁਸ਼ੀ ਹੈ, ਭੰਗੜੇ ਪੈ ਰਹੇ, ਲੱਡੂ ਵੰਡੇ ਜਾ ਰਹੇ ਨੇ।
ਖੁਸ਼ੀ ਦਾ ਮਾਹੌਲ ਆ ਕਿਉਂਕਿ ਵਰਕਰਾਂ ਨੇ ਕੰਮ ਕੀਤਾ, ਮਿਹਨਤ ਪੱਲੇ ਪਈ ਆ ਔਰ ਕੰਮ ਵੀ ਇਦਾਂ ਦਾ ਕੀਤਾ ਵਾ, ਬੂਥ ਲੈਵਲ ਤੋਂ ਲੈ ਕੇ ਮੁਹੱਲਾ ਸਿਸਟਮ ਜੋ ਸਾਡੇ Raja warring ਜੀ ਨੇ ਟੀਮ ਲਾਈ ਆ, ਮੈਂ ਨਹੀਂ ਦੇਖਿਆ ਇਦਾਂ ਦੇ ਇਲੈਕਸ਼ਨ। ਇਹ ਤਾਂ ਇਦਾਂ ਦੇ ਇਲੈਕਸ਼ਨ ਸੀਗੇ ਜਿੱਦਾਂ ਕਿਸੇ ਕਾਉਂਸਲਰ ਦੇ ਇਲੈਕਸ਼ਨ ਨੂੰ, ਨਾ ਕਿ ਮੈਂਬਰ ਪਾਰਲੀਮੈਂਟ।
ਤੇ ਚਰਚਾ ਜ਼ਰੂਰ ਹੁੰਦੀ ਹੈ, ਫੋਨ ਚੱਕਿਆ ਗਿਆ ਕਿ ਨਹੀਂ ਚੱਕਿਆ ਗਿਆ?
ਦੇਖੋ ਜੀ, ਜਦੋਂ ਕਿਸੇ ਦਾ ਨਹੀਂ ਫੋਨ ਚੁੱਕਾਂਗੇ, ਚਾਹੇ ਤੁਸੀਂ ਹੋ ਚਾਹੇ ਮੈਂ ਆ, ਜੇ ਮੈਂ ਤੁਹਾਡਾ ਫੋਨ ਨਹੀਂ ਚੁੱਕਾਂਗਾ, ਇੱਕ ਨਿਰਾਸ਼ਾ ਪੈਦਾ ਹੁੰਦੀ ਆ। ਕੰਮ ਕਰਨਾ ਨਾ ਕਰਨਾ ਇੱਕ ਬਾਅਦ ਦੀ ਗੱਲ ਆ। ਤੁਸੀਂ ਕਮ ਸੇ ਕਮ ਇੱਕ ਆਮ ਵਰਕਰ ਆ ਅਸੀਂ, ਕਮ ਸੇ ਕਮ ਤੁਸੀਂ ਸਾਡਾ ਫੋਨ ਨਾ ਚੁੱਕੋ, ਸਾਨੂੰ ਤੁਸੀਂ ਬਠਿੰਡੇ ਤੱਕ ਲੈ ਜਾਓ ਤੇ ਤੁਸੀਂ ਸਾਡਾ ਲੁਧਿਆਣੇ ਫੋਨ ਨਾ ਚੁੱਕੋ।
ਗੱਲ ਕਰੀਏ ਸਵੇਰ ਦੀ ਲੀਡ ਕੰਟੀਨਿਊ ਜਿਹੜੀ ਦੇਖਿਆ ਗਿਆ ਤੇ ਰਾਜਾ ਸਾਹਿਬ ਵੱਲ ਚੱਲ ਰਹੀ ਸੀਗੀ, ਰੁਝਾਨ ਲਗਾਤਾਰ ਵੱਧਦੇ ਜਾ ਰਹੇ ਸੀਗੇ, 30,000 35,000 30,000 35, ਔਰ ਫਾਈਨਲੀ ਰੁਝਾਨ ਜਿਹੜਾ ਸਿੱਧਾ ਐਂਡ ਤੇ ਪਤਾ ਲੱਗਿਆ ਕਿ ਜਿੱਤ ਗਏ ਜੀ।
29,600 ਕੁਛ ਵੋਟ ਤੇ ਜਿੱਤੇ ਨੇ ਜੀ। ਫਾਈਨਲ ਰੁਝਾਨ, ਇਹਨਾਂ ਦੀ ਲੀਡ ਨਹੀਂ ਟੁੱਟੀ, 25,000 ਤੋਂ ਥੱਲੇ ਲੀਡ ਨਹੀਂ ਟੁੱਟੀ, ਕਿਉਂਕਿ ਹਰ ਹਲਕੇ ਦੇ ਵਿੱਚ ਕੰਮ ਕੀਤਾ ਵਾ, ਵਰਕਰ ਇੱਕਦਮ ਜਾਗਰੂਕ ਹੋ ਕੇ ਜਿਨ੍ਹਾਂ ਨੇ ਵੀ ਕੰਮ ਕੀਤਾ ਵਾ।
ਹੈਲੋ ਨਮਸਤੇ, ਸਤਿ ਸ਼੍ਰੀ ਅਕਾਲ ਆਪ ਦੋਸਤੋ, ਮੈਂ ਤੁਹਾਡਾ ਦੋਸਤ ਹਰਦੀਪ ਦੁਆ, ਤੁਸੀਂ ਦੇਖ ਰਹੇ ਹੋ Ludhiana Live। ਸੋ ਦੋਸਤੋ, ਇਸ ਵੇਲੇ ਆਏ ਅਸੀਂ ਕਾਂਗਰਸ ਦੇ ਮੁੱਖ ਚੋਣ ਦਫ਼ਤਰ ਤੇ। ਤੁਹਾਨੂੰ ਦੱਸਦਾ ਕਿ ਇਸ ਵੇਲੇ ਖੁਸ਼ੀ ਦਾ ਮਾਹੌਲ ਬਣਿਆ ਹੈ ਕਿਉਂਕਿ ਅਮਰਿੰਦਰ ਸਿੰਘ Raja warring ਜਿਹੜੇ ਨੇ ਜਿੱਤ ਚੁੱਕੇ ਹੈਗੇ ਨੇ, ਉਹ ਸਾਰੇ ਵਰਕਰਾਂ 'ਚ ਬਹੁਤ ਜ਼ਿਆਦਾ ਖੁਸ਼ੀ ਹੈ, ਭੰਗੜੇ ਪੈ ਰਹੇ, ਲੱਡੂ ਵੰਡੇ ਜਾ ਰਹੇ ਨੇ। ਸੋ ਗੱਲ ਕਰਦੇ ਸਿੱਧਾ ਵਰਕਰਾਂ ਦੇ ਨਾਲ, ਕਿੱਦਾਂ ਲੱਗ ਰਿਹਾ ਇਸ ਵੇਲੇ, ਉਹਨਾਂ ਨੂੰ ਕੀ ਕਹਿਣਾ ਹੈ ਇਸ ਵੇਲੇ?
ਮੇਰਾ ਨਾਮ ਡਾਕਟਰ ਲਾਲ ਸਿੰਘ ਸਿੱਧੂ ਆ ਭਾਜੀ। ਖੁਸ਼ੀ ਦਾ ਮਾਹੌਲ ਆ ਕਿਉਂਕਿ ਵਰਕਰਾਂ ਨੇ ਕੰਮ ਕੀਤਾ, ਮਿਹਨਤ ਪੱਲੇ ਪਈ ਆ ਔਰ ਕੰਮ ਵੀ ਇਦਾਂ ਦਾ ਕੀਤਾ ਵਾ, ਬੂਥ ਲੈਵਲ ਤੋਂ ਲੈ ਕੇ ਮੁਹੱਲਾ ਸਿਸਟਮ ਜੋ ਸਾਡੇ Raja warring ਜੀ ਨੇ ਟੀਮ ਲਾਈ ਆ, ਮੈਂ ਨਹੀਂ ਦੇਖਿਆ ਇਦਾਂ ਦੇ ਇਲੈਕਸ਼ਨ। ਇਹ ਤਾਂ ਇਦਾਂ ਦੇ ਇਲੈਕਸ਼ਨ ਸੀਗੇ ਜਿੱਦਾਂ ਕਿਸੇ ਕਾਉਂਸਲਰ ਦੇ ਇਲੈਕਸ਼ਨ ਨੂੰ, ਨਾ ਕਿ ਮੈਂਬਰ ਪਾਰਲੀਮੈਂਟ। ਮੈਂ ਆਪਣੀ ਜਿੰਨੀ ਮੇਰੀ ਲਾਈਫ ਆ, ਜੋ ਦਾ ਮੈਂ ਪੋਲੀਟੀਕਲ ਸਿਸਟਮ ਦਾ ਹਿੱਸਾ ਬਣਿਆ ਵਾਂ, ਮੈਂ ਪਹਿਲੀ ਵਾਰੀ ਮੈਂਬਰ ਪਾਰਲੀਮੈਂਟ ਡੋਰ ਟੂ ਡੋਰ ਕਰਦੇ ਦੇਖੇ ਆ। ਨਹੀਂ ਤਾਂ ਅੱਗੇ ਹਰ ਵਾਰਡ 'ਚ ਇੱਕ ਫੰਕਸ਼ਨ ਹੁੰਦਾ ਸੀਗਾ ਬਸ। ਹੁਣ ਜੋ ਇਲੈਕਸ਼ਨ ਹੋਏ ਨੇ, ਹਰ ਬੰਦੇ ਨਾਲ ਸਾਡੇ Raja warring ਨੇ ਰਾਬਤਾ ਬਣਾਇਆ ਵਾ ਔਰ ਹਰ ਬੰਦੇ ਦਾ ਫੋਨ ਚੁੱਕਿਆ ਵਾ ਔਰ ਕੰਮ ਕਰਨ ਦੀ ਪੂਰੀ ਆਸ ਜਾਗੀ ਆ ਔਰ ਵਰਕਰ ਬਿਲਕੁਲ ਦੁਬਾਰਾ ਜੀਂਦੇ ਹੋ ਗਏ ਨੇ ਜੋ ਮਰੇ ਪਏ ਸੀਗੇ, ਘਰੇ ਸੁੱਤੇ ਪਏ ਸੀਗੇ, ਕਿਉਂਕਿ ਸਾਡੇ ਲੀਡਰ ਸਾਡੇ ਕਿਸੇ ਦਾ ਜਿੰਨੇ ਵੀ ਮੈਂਬਰ ਪਾਰਲੀਮੈਂਟ ਪਹਿਲਾਂ ਰਹੇ ਨੇ, ਉਹਨਾਂ ਨੇ ਕਿਸੇ ਦਾ ਫੋਨ ਨਹੀਂ ਚੁੱਕਿਆ, ਪਰ ਇਹ ਇਹਨਾਂ ਨੇ ਨਵੀਂ ਆਸ ਪੈਦਾ ਕਰਤੀ ਆ ਵਰਕਰ 'ਚ।
ਇੰਟਰਵਿਊ 'ਚ ਚਰਚਾ ਜ਼ਰੂਰ ਹੁੰਦੀ ਹੈ, ਫੋਨ ਚੱਕਿਆ ਗਿਆ ਕਿ ਨਹੀਂ ਚੱਕਿਆ ਗਿਆ?
ਦੇਖੋ ਜੀ, ਜਦੋਂ ਕਿਸੇ ਦਾ ਨਹੀਂ ਫੋਨ ਚੁੱਕਾਂਗੇ, ਚਾਹੇ ਤੁਸੀਂ ਹੋ ਚਾਹੇ ਮੈਂ ਆ, ਜੇ ਮੈਂ ਤੁਹਾਡਾ ਫੋਨ ਨਹੀਂ ਚੁੱਕਾਂਗਾ, ਇੱਕ ਨਿਰਾਸ਼ਾ ਪੈਦਾ ਹੁੰਦੀ ਆ। ਕੰਮ ਕਰਨਾ ਨਾ ਕਰਨਾ ਇੱਕ ਬਾਅਦ ਦੀ ਗੱਲ ਆ। ਤੁਸੀਂ ਕਮ ਸੇ ਕਮ ਇੱਕ ਆਮ ਵਰਕਰ ਆ ਅਸੀਂ, ਕਮ ਸੇ ਕਮ ਤੁਸੀਂ ਸਾਡਾ ਫੋਨ ਨਾ ਚੁੱਕੋ, ਸਾਨੂੰ ਤੁਸੀਂ ਬਠਿੰਡੇ ਤੱਕ ਲੈ ਜਾਓ ਤੇ ਤੁਸੀਂ ਸਾਡਾ ਲੁਧਿਆਣੇ ਫੋਨ ਨਾ ਚੁੱਕੋ, ਤਾਂ ਬੜੀ ਮੁਸ਼ਕਲ ਦੀ ਗੱਲ ਆ। ਅਸੀਂ ਰੋਟੀਆਂ ਵੀ ਆਪ ਆਪਣੇ ਘਰੋਂ ਲੈ ਕੇ ਜਾਂਦੇ ਰਹੇ ਹਾਂ, ਪਰ ਸਾਡੀ ਕੋਈ ਸੁਣਵਾਈ ਨਹੀਂ ਕੀਤੀ ਸੀ ਇਹਨਾਂ ਨੇ।
ਤੇ ਅੱਜ ਦੀ ਗੱਲ ਕਰੀਏ ਸਵੇਰ ਦੀ ਲੀਡ ਕੰਟੀਨਿਊ ਜਿਹੜੀ ਦੇਖਿਆ ਗਿਆ ਤੇ ਰਾਜਾ ਸਾਹਿਬ ਵੱਲ ਚੱਲ ਰਹੀ ਸੀਗੀ, ਰੁਝਾਨ ਲਗਾਤਾਰ ਵੱਧਦੇ ਜਾ ਰਹੇ ਸੀਗੇ, 30,000 35,000 30,000 35, ਔਰ ਫਾਈਨਲੀ ਰੁਝਾਨ ਜਿਹੜਾ ਸਿੱਧਾ ਐਂਡ ਤੇ ਪਤਾ ਲੱਗਿਆ ਕਿ ਜਿੱਤ ਗਏ ਜੀ।
29,600 ਕੁਛ ਵੋਟ ਤੇ ਜਿੱਤੇ ਨੇ ਜੀ। ਫਾਈਨਲ ਰੁਝਾਨ, ਇਹਨਾਂ ਦੀ ਲੀਡ ਨਹੀਂ ਟੁੱਟੀ, 25,000 ਤੋਂ ਥੱਲੇ ਲੀਡ ਨਹੀਂ ਟੁੱਟੀ, ਕਿਉਂਕਿ ਹਰ ਹਲਕੇ ਦੇ ਵਿੱਚ ਕੰਮ ਕੀਤਾ ਵਾ, ਵਰਕਰ ਇੱਕਦਮ ਜਾਗਰੂਕ ਹੋ ਕੇ ਜਿਨ੍ਹਾਂ ਨੇ ਵੀ ਕੰਮ ਕੀਤਾ ਵਾ, ਉਹਦੇ ਕਰਕੇ ਲੀਡ ਨਾ ਟੁੱਟਣ ਦਾ ਮਤਲਬ ਹੀ ਨਹੀਂ ਸੀਗਾ, ਕਿਉਂਕਿ ਕੰਮ ਬੋਲਦੇ ਨੇ। ਆਮ ਵਰਕਰ ਜਦੋਂ ਤੁਰਦਾ ਵਾ। ਔਰ ਮੈਂ ਇੱਕ ਗੱਲ ਇੱਥੇ ਹੋਰ ਕਹਿਣੀ ਚਾਹਾਂਗਾ ਲੀਡਰਾਂ ਨੂੰ ਖਾਸ ਤੌਰ ਤੇ, ਜਿਹੜਾ ਕਹਿੰਦਾ ਨਾ ਮੈਂ ਚਿਹਰਾ ਵਾਂ, ਵਰਕਰਾਂ ਨੇ ਦੱਸਤਾ ਤੁਸੀਂ ਚਿਹਰੇ ਨਹੀਂ ਹੈਗੇ, ਚਿਹਰੇ ਆਮ ਵਰਕਰ ਨੇ ਜਿਹੜੇ ਤੁਹਾਨੂੰ ਬਣਾਉਂਦੇ ਨੇ। ਵਰਕਰ ਪਾਰਟੀ ਦੀ ਰੀੜ੍ਹ ਦੀ ਹੱਡੀ ਆ। ਜਿਹੜੇ ਵੀ ਲੀਡਰ ਸੁਣ ਲੈਣ ਧਿਆਨ ਨਾਲ, ਜਿਹੜੇ ਕੰਮ ਨਹੀਂ ਕਰਨਗੇ ਤੇ ਫਿਰ ਬਿਲਕੁਲ ਉਹਨਾਂ ਨਾਲ ਇਦਾਂ ਹੀ ਹੋਏਗੀ।
ਅੱਛਾ, ਹੁਣ ਤੁਸੀਂ ਬਹੁਤ ਸੋਹਣਾ ਭੰਗੜਾ ਪਾ ਰਹੇ, ਸਾਰੇ ਸਾਥੀ ਬਹੁਤ ਸੋਹਣਾ ਭੰਗੜਾ ਪਾ ਰਹੇ ਸੀਗੇ।
ਹਾਂਜੀ ਹਾਂਜੀ, ਖੁਸ਼ੀ ਦਾ ਮਾਹੌਲ ਆ, ਖੁਸ਼ੀ 'ਚ ਭੰਗੜਾ ਪਾਇਆ ਜਾਂਦਾ ਵਾ, ਕਿਉਂਕਿ ਸਾਡੇ Raja warring ਜੀ ਜਿੱਤੇ ਨੇ। Raja warring ਜਿੰਦਾਬਾਦ, Raja warring.
ਸੋ ਦੋਸਤੋ, ਤੁਸੀਂ ਦੇਖ ਸਕਦੇ ਹੋ ਕਿਸ ਪ੍ਰਕਾਰ ਦੇ ਨਾਲ ਇਸ ਸਮੇਂ ਢੋਲ ਚੱਲਦੇ ਪਏ ਨੇ, ਭੰਗੜਾ ਜਿਹੜਾ ਪੂਰਾ ਦਾ ਪੂਰਾ ਭੰਗੜਾ ਜਿਹੜਾ ਇੱਥੇ ਪਾਇਆ ਜਾ ਰਿਹਾ ਹੈਗਾ। ਸਮਰਥਕਾਂ 'ਚ ਬਹੁਤ ਜ਼ਿਆਦਾ ਉਤਸ਼ਾਹ ਦੇਖਿਆ ਜਾ ਰਿਹਾ ਹੈਗਾ। ਸੋ ਦੋਸਤੋ, ਅਸੀਂ ਆਸ ਕਰਦੇ ਕਿ ਤੁਹਾਨੂੰ ਸਾਡਾ ਤਾਂ ਪ੍ਰੋਗਰਾਮ ਬਹੁਤ ਹੀ ਵਧੀਆ ਲੱਗਿਆ ਹੋਣਾ। Ludhiana ਦੇ ਪੇਜ ਲਾਈਕ ਕਰੋ, ਸਬਸਕ੍ਰਾਈਬ ਕਰੋ, ਪ੍ਰੋਗਰਾਮ ਵਧੀਆ ਲੱਗੇ ਸੋ ਸ਼ੇਅਰ ਕਰੋ। ਸੋ ਕੈਮਰਾ ਪਰਸਨ ਸੰਜੇ ਦੇ ਨਾਲ ਹਰਦੀਪ ਦੁਆਨਾ ਦਿਓ ਇਜਾਜ਼ਤ। ਧੰਨਵਾਦ, ਜੁੜੇ ਰਹੋ Ludhiana Live ਦੇ ਨਾਲ।